ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਿੱਧਾ ਪੈ ਜਾ ਸੱਚੇ ਸੌਦੇ ਵਾਲੇ ਰਾਹ, ਅੜੀਆਂ ਨਾ ਕਰ ਮਨ ਓਏ। ਕਾਹਨੂੰ ਜ਼ਿੰਦਗੀ ਨੂੰ ਕਰਨਾ ਤਬਾਹ, ਅੜੀਆਂ ਨਾ ਕਰ ਮਨ ਓਏ। ਕੀਮਤੀ ਜਨਮ ਐਸਾ ਵਾਰ ਵਾਰ ਥਿਆਉਣਾ ਨਹੀਂ, ਵਾਰ ਵਾਰ ਥਿਆਉਣਾ ਨਹੀਂ। ਖੁੰਝ ਗਿਆ ਇੱਕ ਵਾਰੀ ਫੇਰ ਹੱਥ ਆਉਣਾ ਨਹੀਂ, ਫੇਰ ਹੱਥ ਆਉਣਾ ਨਹੀਂ। ਬੈਠਾ ਰੋਵੇਂਗਾ ਤੇ ਰਹੇ ਪਛਤਾ, ਅੜੀਆਂ ਨਾ ਕਰ ਮਨ ਓਏ। ਕਾਹਨੂੰ ਜ਼ਿੰਦਗੀ ਨੂੰ ਕਰਨਾ ਤਬਾਹ, ਅੜੀਆਂ ਨਾ ਕਰ ਮਨ ਓਏ। ਪਤਾ ਨਹੀਂ ਤੈਨੂੰ ਤੇਰੇ ਪਿੱਛੇ ਲੱਗੇ ਠੱਗ ਜੀ, ਪਿੱਛੇ ਲੱਗੇ ਠੱਗ ਜੀ। ਬਚਣਾ ਹੈ ਔਖਾ ਬੜਾ, ਮਾਰਿਆ ਸਾਰਾ ਜੱਗ ਜੀ, ਮਾਰਿਆ ਸਾਰਾ ਜੱਗ ਜੀ। ਚਾਹੇ ਬਚਣਾ ਜੇ ਸੰਗਤ ਚ ਆ, ਅੜੀਆਂ ਨਾ ਕਰ ਮਨ ਓਏ। ਕਾਹਨੂੰ ਜ਼ਿੰਦਗੀ ਨੂੰ ਕਰਨਾ ਤਬਾਹ, ਸਿੱਧੇ ਰਾਹੇ ਚੱਲ ਮਨ ਓਏ। ਕੀਮਤੀ ਸੀ ਪੂੰਜੀ ਕੰਮਾਂ ਭੈੜਿਆਂ ਚ ਹਾਰੀ ਜੀ, ਭੈੜਿਆਂ ਚ ਹਾਰੀ ਜੀ। ਆਇਆ ਕਿਸ ਕੰਮ ਇੱਥੇ ਬਾਤ ਨਾ ਵਿਚਾਰੀ ਜੀ, ਬਾਤ ਨਾ ਵਿਚਾਰੀ ਜੀ। ਰਿਹਾ ਬਿਰਥਾ ਕਿਉਂ ਜਨਮ ਗਵਾ, ਅੜੀਆਂ ਨਾ ਕਰ ਮਨ ਓਏ। ਸਿੱਧਾ ਪੈ ਜਾ ਸੱਚੇ ਸੌਦੇ ਵਾਲੇ ਰਾਹ, ਅੜੀਆਂ ਨਾ ਕਰ ਮਨ ਓਏ। ਬੈਠਾ ਇੱਥੇ ਆ ਕੇ ਬੰਦਾ ਬਣਿਆ ਨਵਾਬ ਜੀ, ਬਣਿਆ ਨਵਾਬ ਜੀ। ਪਤਾ ਉਦੋਂ ਲੱਗੂ ਜਦੋਂ ਪੁੱਛਿਆ ਹਿਸਾਬ ਜੀ, ਪੁੱਛਿਆ ਹਿਸਾਬ ਜੀ। ਕਿਹੜੇ ਕੰਮ ਤੈਨੂੰ ਘੱਲਿਆ ਬਤਾ, ਅੜੀਆਂ ਨਾ ਕਰ ਮਨ ਓਏ। ਸਿੱਧਾ ਪੈ ਜਾ ਸੱਚੇ ਸੌਦੇ ਵਾਲੇ ਰਾਹ, ਅੜੀਆਂ ਨਾ ਕਰ ਮਨ ਓਏ। ਅਜੇ ਵੀ ਵਕਤ ਕਰ ਹੋਸ਼ ਛੱਡ ਲੋਭ ਨੂੰ, ਹੋਸ਼ ਛੱਡ ਲੋਭ ਨੂੰ। ਇਸ ਭਵ ਸਾਗਰ ਚ ਬੇੜੀ ਨੂੰ ਨਾ ਡੋਬ ਤੂੰ, ਬੇੜੀ ਨੂੰ ਨਾ ਡੋਬ ਤੂੰ। ਸ਼ਾਹ ਸਤਨਾਮ ਜੀ ਵਰਗਾ ਢੂੰਡ ਲੈ ਮਲਾਹ, ਅੜੀਆਂ ਨਾ ਕਰ ਮਨ ਓਏ। ਕਾਹਨੂੰ ਜ਼ਿੰਦਗੀ ਨੂੰ ਕਰਨਾ ਤਬਾਹ, ਸਿੱਧੇ ਰਾਹੇ ਚੱਲ ਮਨ ਓਏ। ਸਿੱਧਾ ਪੈ ਜਾ ਸੱਚੇ ਸੌਦੇ ਵਾਲੇ ਰਾਹ, ਅੜੀਆਂ ਨਾ ਕਰ ਮਨ ਓਏ। ਕਾਹਨੂੰ ਜ਼ਿੰਦਗੀ ਨੂੰ ਕਰਨਾ ਤਬਾਹ, ਅੜੀਆਂ ਨਾ ਕਰ ਮਨ ਓਏ, ਤੂੰ ਸਿੱਧੇ ਰਾਹੇ ਚੱਲ ਮਨ ਓਏ, ਅੜੀਆਂ ਨਾ ਕਰ ਮਨ ਓਏ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।